ਇਹ ਬਹੁਤ ਹੀ ਥੱਲੇ ਜਿਹੜਾ ਸਾਡਾ ਛੋਟਾ ਕਿਸਾਨ, ਛੋਟਾ ਮਿਹਨਤਕਸ਼, ਉਹ ਤੋਂ ਲੈ ਕੇ ਵੱਡੇ ਤੱਕ, ਜਿਹੜੇ ਵੱਡੇ ਬਾਗਬਾਨੀ ਆ, ਵੱਡੇ ਵੱਡੇ ਜਿਨ੍ਹਾਂ ਦੇ ਫਾਰਮ ਨੇ, ਉਹਨਾਂ ਨਾਲ ਜੁੜਿਆ ਹੋਇਆ। ਤੇ ਇਹਦੇ ਵਿੱਚ ਅਸੀਂ ਡਿਸਟ੍ਰਿਕਟ ਲੈਵਲ ਤੋਂ ਬਲਾਕ ਲੈਵਲ ਤੱਕ ਇਹਦੇ ਵਿੱਚ, ਕਿਉਂਕਿ ਹਰ ਜਗ੍ਹਾ ਦੀ ਅਲੱਗ ਖਾਸੀਅਤ ਆ, ਕਿਤੇ ਕੋਈ ਫਰੂਟ ਹੁੰਦਾ ਹੈ, ਕਿਤੇ ਕੋਈ ਵੈਜੀਟੇਬਲਸ ਹੁੰਦੀਆਂ ਹੈ ਜੀ, ਕਿਤੇ ਕਿਤੇ ਕੋਈ ਮਖਾਣਾ, ਤੁਸੀਂ ਜਾਣਦੇ ਹੋ ਅੱਜ ਜੇ ਉਹਦੀ ਉਹ ਚੰਗੀ ਤਰ੍ਹਾਂ, ਜਿਵੇਂ ਕੱਲ ਕੈਬਨਿਟ ਮੰਤਰੀ ਜੀ ਨੇ ਕਿਹਾ ਸੀ ਵੀ ਉਹਦੀ ਅਸੀਂ ਚੰਗੀ ਪੈਕਿੰਗ ਕਰਕੇ ਚੰਗਾ ਦੁਨੀਆ 'ਚ ਦਿਖਾ ਦਈਏ, ਤਾਂ ਇਹੋ ਜਿਹੀਆਂ ਸੈਲਫ ਹੈਲਪ ਗਰੁੱਪ ਨੇ ਛੋਟੇ ਛੋਟੇ ਬਣੇ ਆ ਜਿਹੜੇ ਮੁਰੱਬਿਆਂ ਦਾ ਕੰਮ ਕਰਦੇ ਆ, ਥੱਲੇ ਚਟਨੀਆਂ ਦਾ ਕੰਮ ਕਰਦੇ ਨੇ, ਥੱਲੇ ਫੂਡ ਪ੍ਰੋਸੈਸਿੰਗ। ਤਾਂ ਜਿੰਨਾ ਅੱਜ ਜ਼ਮਾਨਾ ਹੀ ਜਿਹੜੀਆਂ ਮਾਈਕਰੋ ਫੈਮਿਲੀਜ਼ ਆ ਗਈਆਂ ਨਾ, ਜਦੋਂ ਦੇ ਛੋਟੇ ਛੋਟੇ ਪਰਿਵਾਰ ਬਣਨ ਲੱਗ ਗਏ, ਉਦੋਂ ਬਾਅਦ ਇਹ ਫੂਡ ਪ੍ਰੋਸੈਸਿੰਗ ਦਾ ਕੰਮ ਬਹੁਤ ਵੱਧ ਗਿਆ। ਉਦੋਂ ਤੁਸੀਂ ਦੇਖੋ ਹਰ ਬੰਦਾ ਬਹੁਤ ਘੱਟ ਜਿਹੜਾ ਹੈ ਤਿੰਨ ਟਾਈਮ ਦੀ ਰੋਟੀ ਘਰੇ ਬਣਦੀ ਹੈ ਤੇ ਜ਼ਰੂਰ ਬਾਹਰੋਂ ਜਿਹੜੀਆਂ ਚੀਜ਼ਾਂ ਹੈ ਉਹ ਖਰੀਦ ਕੇ ਘਰੇ, ਚਾਹੇ ਉਹ ਮੰਗਾਈਆਂ ਜਾਣ, ਚਾਹੇ ਉਹ ਫਰੀਜ਼ਰ ਚਾਹੇ ਫ੍ਰਿਜ ਰੱਖੀਆਂ ਜਾਣ। ਇਸ ਕਰਕੇ ਫੂਡ ਪ੍ਰੋਸੈਸਿੰਗ ਬਹੁਤ ਇੰਪੋਰਟੈਂਟ ਮਹਿਕਮਾ ਹੈ। ਤੇ ਇਹਦੇ ਵਿੱਚ ਮੈਂ ਕੈਬਨਿਟ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਪਾਸਵਾਨ ਸਾਹਿਬ ਨਾਲ, ਇਹ 'ਚ ਪ੍ਰਾਈਮ ਮਿਨਿਸਟਰ ਸਾਹਿਬ ਤੋਂ, ਕਿਉਂਕਿ ਉਹਨਾਂ ਨੇ ਜ਼ਿੰਮੇਵਾਰੀ ਇਸੇ ਕਰਕੇ ਦਿੱਤੀ ਆ, ਚਾਹੇ ਪਾਸਵਾਨ ਸਾਹਿਬ ਹੋਣ, ਚਾਹੇ ਮੈਂ ਪੰਜਾਬ ਨਾਲ ਸੰਬੰਧਿਤ ਹੋਵਾਂ। ਇਹਦੇ ਵਿੱਚ ਹੋਰ ਜਿਹੜਾ ਆਉਣ ਵਾਲੇ ਜਦੋਂ ਬਜਟ ਹੋਏਗਾ, ਤੁਸੀਂ ਦੇਖੋਗੇ ਅਸੀਂ ਇਹਦੇ ਲਈ ਬਜਟ ਵੀ ਜਿਹੜਾ ਹੈ ਹੋਰ ਵਧਾਵਾਂਗੇ। ਇਹਦੇ ਵਿੱਚ ਬੜੀਆਂ ਸਬਸਿਡੀਜ਼ ਨੇ ਥੱਲੇ ਜਿਹੜੇ ਕੰਮ ਕਰਨਾ ਚਾਹੁੰਦੇ ਆ, ਛੋਟੇ ਛੋਟੇ ਯੂਨਿਟ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਸਹਾਇਕ ਧੰਦਾ ਉਹਨਾਂ ਦਾ ਬਣ ਸਕੇ। ਹੁਣ ਦੇਖੋ ਇੱਕ ਗੱਲ, ਜੇ ਕੋਈ ਛੋਟੀ ਕਿਸੇ ਦੀ ਦੁਕਾਨ, ਚਾਹੇ ਕੋਈ ਮਜ਼ਦੂਰ ਆ, ਉਹ ਰੋਜ਼ ਆਪਣੀ ਜੇਬ ਪੈਸਿਆਂ ਨਾਲ ਭਰ ਕੇ ਲੈ ਕੇ ਆਉਂਦਾ। ਇੱਕ ਕਿਸਾਨ ਆ ਜਿਹਨੂੰ 6 ਮਹੀਨੇ ਬਾਅਦ, ਅੱਜ ਜ਼ਮੀਨ ਕਿੰਨੀ ਆ, ਕਿੱਲਾ, 2 ਕਿੱਲੇ, 3, 4, 5, ਇੰਨੀ ਲੈਂਡ ਹੋਲਡਿੰਗ, ਤੇ ਜੇ ਉਹ 6 ਮਹੀਨੇ ਉਡੀਕਦਾ ਆੜ੍ਹਤੀਏ ਕੋਲੋਂ, ਤਾਂ ਪਹਿਲਾਂ ਹੀ ਉਹਨੇ ਸਾਰਾ ਕੁਝ ਮੁਕਾਇਆ ਹੁੰਦਾ, 6 ਮਹੀਨੇ ਬਾਅਦ ਉਹ ਪੈਸੇ ਉਹਦੇ ਆਉਂਦੇ, ਉਹ ਮੁੱਕੇ ਹੁੰਦੇ ਆ। ਇਹਦੇ ਨਾਲ ਅਸੀਂ ਇਹ ਕਰ ਸਕਦੇ ਹਾਂ ਵੀ ਇੱਕ ਫੈਮਿਲੀ ਆ ਜਿਹੜੀ, ਉਹ ਕਿਉਂ ਨਾ ਅੱਜ ਬੇਬੀ ਕਾਰਨ ਜਾਂ ਕੈਪਸੀਕਮ, ਜਿਹੜਾ ਇੱਕ ਅੱਜ ਸ਼ਿਮਲਾ ਮਿਰਚ ਜਿਹਨੂੰ ਕਹਿੰਦੇ ਆ, ਇਹ ਛੋਟੀਆਂ ਛੋਟੀਆਂ 2-2 ਕਿੱਲੇ 'ਚ ਲੋਕ ਸਬਜ਼ੀਆਂ ਬੀਜਦੇ ਆ ਤੇ ਰੋਜ਼ ਜੇਬ 'ਚ ਪੈਸੇ ਪਾ ਕੇ ਆਉਂਦੇ ਆ। ਤੇ ਅਸੀਂ ਅੱਜ ਇੱਕ ਬੱਦੀ ਹੈ, ਇੱਕ ਕਾਲਾ ਅੰਬ ਆ, ਉੱਥੇ ਇੰਨੀਆਂ ਦਵਾਈਆਂ ਦੀਆਂ ਫੈਕਟਰੀਆਂ ਹੋ ਗਈਆਂ ਜਿਹਦੇ ਨਾਲ ਦੁਨੀਆ 'ਚੋਂ ਸਪਲਾਈ ਕਰਦੇ ਆ, ਤੇ ਪੰਜਾਬ 'ਚ ਅਸੀਂ ਕਿਉਂ ਨਹੀਂ? ਆਹ ਲੁਧਿਆਣੇ ਆ, ਐਡਾ ਵੱਡਾ ਜਿਹੜਾ ਇਹ ਇੱਕ ਹੱਬ ਬਣਾਇਆ ਸੀ, ਕਲਸਟਰ ਬਣਾਇਆ ਸੀ, ਜਿਹ 'ਚ ਮੈਗਾ ਫੂਡ ਪਾਰਕ ਜਿਹੜੇ ਪ੍ਰਧਾਨ ਮੰਤਰੀ ਜੀ ਨੇ ਦਿੱਤੇ ਸੀ, ਉਹ ਮੈਗਾ ਫੂਡ ਪਾਰਕ ਜਿਹੜੇ ਆ ਇੱਕ ਲੁਧਿਆਣੇ 'ਚ ਵੀ, ਪਰ ਉਹ ਅੱਗੇ ਜਿਹੜਾ ਜਿੰਨਾ ਉਹਨੂੰ ਚੱਲਣਾ ਚਾਹੀਦਾ ਸੀ ਉਹ ਨਹੀਂ ਚੱਲਿਆ। ਇਸ ਕਰਕੇ ਪਹਿਲਾਂ ਮੈਗਾ ਫੂਡ ਪਾਰਕ ਵੀ ਉਹਨਾਂ ਨੂੰ ਵੀ ਪ੍ਰਮੋਟ ਕਰਾਂਗੇ, ਉਹਨਾਂ ਨੂੰ ਵੀ ਦੇਖਾਂਗੇ ਵੀ ਕੀ ਹਾਲਾਤ ਨੇ, ਕੋਈ ਜਿਹੜੇ ਐਵੇਂ ਵੱਡੇ ਵੱਡੇ ਅਦਾਰੇ ਉੱਥੇ ਪਲਾਟ ਲੈ ਕੇ ਤਾਂ ਨਹੀਂ ਬੈਠੇ, ਉਹਨਾਂ ਨੇ ਅੱਗੇ ਉਹ 'ਚ ਕੰਮ ਸ਼ੁਰੂ ਕੀਤਾ ਕਿ ਨਹੀਂ ਸ਼ੁਰੂ ਕੀਤਾ, ਨਹੀਂ ਉਹਨੂੰ ਨਵੇਂ ਸਿਰਿਓਂ ਦੁਬਾਰਾ ਜਿਹੜੇ ਕੰਮ ਕਰਨਾ ਚਾਹੁੰਦੇ ਆ ਉਹਨਾਂ ਨੂੰ ਉੱਥੇ ਜਿਹੜੇ ਫੂਡ ਪਾਰਕ ਦੇ ਵਿੱਚ ਉਹਨਾਂ ਨੂੰ ਪਲਾਟ ਉਹਨਾਂ ਨੂੰ ਦੇਵਾਂਗੇ। ਤੇ ਥੱਲੜੇ ਮੈਂ ਜਿਵੇਂ ਤੁਹਾਨੂੰ ਦੱਸਿਆ, ਸਬਸਿਡੀਜ਼ ਦੇ ਕੇ, ਪੈਸਾ ਦੇ ਕੇ, ਇੱਕ ਗਰੁੱਪ ਬਣਾ ਕੇ ਜਿਵੇਂ ਕਿ ਕੰਮ ਕਰਨਾ ਚਾਹੁੰਦੀਆਂ ਬਹੁਤ ਸਾਡੀਆਂ ਲੇਡੀਜ਼ ਨੇ, ਮਾਵਾਂ ਭੈਣਾਂ ਨੇ ਸਾਡੀਆਂ, ਉਹ ਬਹੁਤ ਕੰਮ ਕਰ ਸਕਦੀਆਂ ਇਹਦੇ ਵਿੱਚ। ਉਹਨਾਂ ਨੂੰ ਪਿੰਡ-ਪਿੰਡ ਜਿਹੜਾ ਜਾ ਕੇ ਉਹਦੇ ਨਾਲ ਜੋੜਾਂਗੇ। ਤੇ ਬਾਕੀ ਹਰ ਡਿਸਟ੍ਰਿਕਟ ਲੈਵਲ ਤੇ ਜਿਵੇਂ ਸਿਟਰਿਕ ਦਾ ਹੈ, ਸਾਡੇ ਮਾਲਟਾ, ਸੰਤਰਾ, ਕਿੰਨੂ, ਉਹਦੇ ਅਲੱਗ ਪ੍ਰੋਸੈਸਿੰਗ ਯੂਨਿਟ ਲੱਗ ਸਕਦੇ ਆ। ਉਦੋਂ ਬਾਅਦ ਜੇ ਗੱਲ ਕਰੀਏ, ਕਿਸੇ ਪਾਸੇ ਸਾਡੇ ਲੀਚੀ ਆ, ਕਿਸੇ ਪਾਸੇ ਸਾਡੇ ਅੰਬ ਆ, ਕਿਸੇ ਪਾਸੇ ਸਾਡੇ ਕੇਲਾ, ਇਹ ਇਹੋ ਜਿਹੇ ਫਰੂਟ ਨੇ ਜਿਨ੍ਹਾਂ ਦੇ ਨਾਲ ਬੜਾ ਜੁੜ ਸਕਦਾ। ਪੰਜਾਬ 'ਚ ਪਹਿਲਾਂ ਹੀ ਸਾਡੇ ਰਾਣਾ ਗੁਰਜੀਤ ਹੋਣੀ ਨੇ ਜਾਂ ਨਿੱਜਰ ਫਾਰਮ ਨੇ, ਹੋਰ ਬੜੇ ਨੇ ਐਸੇ ਜਿਨ੍ਹਾਂ ਨੇ ਅੱਗੇ ਜੇ ਟਮਾਟਰ ਦਾ ਕੰਮ ਕੀਤਾ ਤਾਂ ਉਹਦੇ ਨਾਲ ਕਿੰਨੀਆਂ ਸੌਸ ਦੇ ਬੜੇ ਵੱਡੇ ਯੂਨਿਟ ਜਿਹੜੇ ਬਣੇ ਆ। ਇੱਕ ਆਲੂ ਦੀ ਗੱਲ ਕਰੀਏ, ਇੱਕ ਚਿਪਸ ਦਾ ਪੈਕੇਟ ਜਗ੍ਹਾ ਦੇਖ ਕੇ ਜੇ 50 ਰੁਪਏ ਦਾ ਤਾਂ 100 ਰੁਪਏ ਦਾ ਵੀ ਹੈ, ਤੇ ਕਿਉਂ ਨਾ ਇਹੋ ਜਿਹੇ ਕੰਮ ਅਸੀਂ ਸ਼ੁਰੂ ਕਰਵਾਈਏ। ਇਹ ਥੋੜਾ, ਮੈਂ ਨਹੀਂ ਇਹ ਕਹਿੰਦਾ, 10 ਸਾਲ ਤੋਂ ਵੱਧ ਇਹਦੇ ਵਿੱਚ ਹੋਰ ਧਿਆਨ ਦੇਣ ਦੀ ਲੋੜ ਆ। ਉਹ ਧਿਆਨ ਆ ਜਿਹੜਾ ਮੰਤਰੀ ਜੀ ਨਾਲ ਰਲ ਕੇ ਪੀਐਮ ਸਾਹਿਬ ਤੱਕ ਪਹੁੰਚਾਵਾਂਗੇ। ਉਹਦੇ ਲਈ ਵੱਧ ਤੋਂ ਵੱਧ ਬਜਟ, ਤੇ ਮੈਂ ਵੀ ਪੰਜਾਬ ਦੀ ਜ਼ਿੰਮੇਵਾਰੀ ਆ। ਅੱਜ ਪੰਜਾਬ ਦਾ ਕਿਸਾਨ ਬੜਾ ਵੱਡੀਆਂ ਮੁਸੀਬਤਾਂ 'ਚ ਅੱਜ ਫਸਿਆ ਹੋਇਆ, ਉਹਦੇ ਲਈ ਕਿੰਨਾ ਇਹਦੇ ਵਿੱਚੋਂ ਅਸੀਂ ਲਾਭ ਦੇ ਸਕਦੇ ਹਾਂ, ਕਿੰਨੀਆਂ ਅਸੀਂ ਆਉਣ ਵਾਲੇ ਦਿਨਾਂ 'ਚ ਜਿਸ ਤਰੀਕੇ ਨਾਲ ਪੰਜਾਬ ਦਾ ਛੋਟਾ ਕਿਸਾਨ ਚਾਹੁੰਦਾ ਹੈ ਵੀ ਉਹਦੇ ਲਈ ਕੋਈ ਸਕੀਮ ਇਹਦੇ ਵਿੱਚ ਬਣੇ, ਉਹ ਆਉਣ ਵਾਲੇ ਬਜਟ 'ਚ, ਆਉਣ ਵਾਲੇ ਜਿਹੜੀ ਕੈਬਨਿਟ 'ਚ ਆ, ਉਹ ਤਜਵੀਜ਼ ਰੱਖਾਂਗੇ। ਤੇ ਮੈਨੂੰ ਭਰੋਸਾ ਹੈ ਅਸੀਂ ਕਿਸਾਨ ਦੀਆਂ ਉਹਨੂੰ ਇਸ ਕਰਜ਼ੇ ਦੀ ਮੁਸ਼ਕਲ ਚੋਂ ਇਹ ਮਹਿਕਮੇ ਨਾਲ ਉਹਨਾਂ ਨੂੰ ਕੱਢ ਸਕਾਂਗੇ।